ਸਾਰ ਨੇ ਧੱਕੇ ਨਾਲ ਪਾਣੀ ਛੱਡਿਆ ਕੋਈ ਸਾਡੇ ਨੂੰ ਕਹਿਰ ਨਹੀਂ ਕੀਤੀ ਕੋਈ ਕੋ ਨਹੀਂ ਇਸ ਪਾਣੀ ਆਉਂਦੇ ਨਾਲ ਤਕਰੀਬਨ ਕੋਈ 2 ਤੋਂ 25000 ਜਿਹੜਾ ਏਕੜ ਆ ਇਹ ਝੋਨੇ ਦੀਆ ਫਸਲ ਤੁਸੀਂ ਦੇਖ ਸਕਦੇ ਹੋ تباہ ਹੋ ਗਿਆ ਵਾ ਆ ਝੋਨੇ ਦੇ ਵਿੱਚ ਜਾਂਦੇ ਆ ਜੀ ਆ ਸਾਰਾ ਝੋਨਾ ਇੱਥੇ ਲੱਗਾ ਵਾ ਆ ਚੋਨਾ ਸਾਰਾ ਡੁੱਬਾ ਆ ਚੋਨੇ ਮਾੜੇ ਮਾੜੇ ਪਰੰਬਲ ਦੇ ਲੰਗੇ ਹੁੰਦੇ ਆ ਆ ਸਭ ਤੋਂ ਉੱਚਾ ਥਾਂ ਆ 150 ਫੁੱਟ ਦਾ ਸਾਡਾ ਟੋਟਾ ਅਹੀਂ ਡੀਸੀ ਸਾਹਿਬ ਕੋਲੇ ਵਾਰ-ਵਾਰ ਫੇਰੇ ਮਾਰ ਕੇ ਤੇ ਉਹਨੂੰ ਆਖਾ ਬੰਦੋ ਉਹਨੇ ਕਹਿ ਵੀ ਤਖਤ ਸਾਹਿਬ ਨੂੰ ਵੀ ਬੰਦੋ ਇਹਨਾਂ ਦਾ ਟੋਟਾ ਪਰ ਸਾਡੀ ਸੁਣਾਈ ਮਾਸਾ ਨਹੀਂ ਹੋਈ ਆ ਸ਼ukar ਮੁਤਵੱਲਾ ਤੇ ਜੀ ਜੋ ਮੇਰੀ ਜ਼ਮੀਨ 10 ਕਿਲੇ ਥਾਂ ਜਿਹੜਾ ਨੁਕਸਾਨਿਆ ਗਿਆ ਜੀ ਤੇ ਟਰੈਕਟਰ ਜਿਹੜਾ ਇਹ ਟਰੈਕਟਰ ਤੇ ਮੈਂ ਅੱਜ ਜੋ ਸੰਧ ਮੱਕੀ ਦਾ ਚਾਰ ਪਾ ਰਿਆ ਸੀ ਅਦਾ ਚਾਰ ਪਾਣੀ ਛੱਡਨਾਂ ਉਥੇ ਸੰਧ ਰਹਿਗੇ ਸੀ ਟਰੈਕਟਰ ਲਿਜਾ ਕੇ ਅੱਜ ਸੰਧ ਜਿਹੜੇ ਉਹ ਅੱਜ ਕੱਢ ਰਿਆ ਉਹਦੋਂ ਕੁਝ ਨਹੀਂ ਨਿਕਲਿਆ ਕੱਲਾ ਟਰੈਕਟਰ ਹੀ ਬਾਹਰਸ ਕੱਢ ਕੇ ਮਸ਼ੀਨ ਕੱਢ ਕੇ ਲੈ ਕੇ ਆਏ ਆ ਅੱਜ ਜਿਹੜੇ ਤੀਸਰੇ ਦਿਨ ਪਿੱਛੋਂ ਸੰਧ ਲੈ ਕੇ ਆ ਰਹੇ ਆ ਬਾਹਰ ਜੀ ਪਿਛਲੇ ਕਿੰਨੇ ਸਮੇਂ ਤੋਂ ਤੁਸੀਂ ਇਹ ਪਾਣੀ ਦੇ ਨਾਲ ਮੱਥਾ ਲਗਾ ਰਹੇ ਹੋ ਅਸੀਂ ਜੀ 70 75 ਸਾਲ ਤੋਂ ਹੀ ਸਾਡੇ ਪੁਰਖੇ ਲਗਾ ਰਹੇ ਸੀ ਉਸ ਤੋਂ ਮੋਰ 40 42 ਸਾਲ ਦੀ ਉਮਰ ਮੇਰੀ ਹੋ ਚੱਲੀ ਆ ਜੀ ਉਦੋਂ ਤਾਂ ਹੀ ਅਸੀਂ ਲਗਾ ਰਹੇ ਹਾਂ ਜੀ ਸਰਕਾਰ ਤੋਂ ਕੀ ਮੰਗ ਕਰਦੇ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਜੀ ਚਾਹੇ ਤੇ ਸਰਕਾਰ ਦਾ ਪੋਕਾ ਕੋ ਹੱਲ ਕਰੇ ਨਹਿਰੀ ਰੂਪ ਕਰੇ ਤੇ ਨਹੀਂ ਤਾਂ ਜਿਤਨਾ ਸਾਨੂੰ ਇਤਾਰੋਂ ਪਾਰ ਠੇਕਾ ਵੱਧਾ ਸਰਕਾਰ ਸਾਡਾ ਕੋਈ ਪੱਕਾ ਠੇਕਾ ਬਣੇ ਸਾਡੀ ਜੱਦੀ ਮਾਲਕੀਆਂ ਵਾ ਇਹਦੇ ਵਿੱਚ ਕੋਈ ਨਹੀਂ ਇਹ ਪੁਰਖਿਆਂ ਦੀ ਮਾਲਕੀ ਆ ਜਿਹਦੇ ਵਿੱਚ ਪਾਣੀ ਛੱਡਿਆ ਵਾ ਸਰਕਾਰ ਨੇ ਧੱਕੇ ਨਾਲ ਪਾਣੀ ਛੱਡਿਆ ਕੋਈ ਸਾਡ ਨੂੰ ਕਹਿਰ ਨਹੀਂ ਕੀਤੀ ਕੋਈ ਕੋ ਨਹੀਂ ਜੇ ਕੋਈ ਦਰਿਆ ਕੋਲ ਸਰਕਾਰ ਕੋਲੇ ਦਰਿਆ ਦਾ ਰਗਵਾ ਹੈਗਾ ਤਾਂ ਸਾਨੂੰ ਵਿਖਾਇਆ ਜਾਵੇ ਵੀ ਸਾਡੇ ਕੋਲੇ ਆਹ ਦਰਿਆ ਜੀ ਪੈਲੀ ਆ ਜਿਹਦੇ ਵਿੱਚ ਅਸੀਂ ਪਾਣੀ ਛੱਡ ਰਹੇ ਹਾਂ ਜੀ ਕਿਹੜੀ ਕਿਹੜੀ ਫਸਲ ਜਿਹੜੀ ਖਰਾਬ ਹੋਈ ਆ ਫਸਲ ਜੀ ਝੋਨਾ ਕਮਾੜ ਮੱਕੀ ਜਿਹੜੀਆਂ ਫਸਲਾਂ ਖਰਾਬ ਹੋ ਚੁੱਕੀਆਂ ਮੇਰੇ ਪਿੰਡ ਦਾ ਤਕਰੀਬਨ 450 ਤੋਂ 500 ਕਲਾ ਗੱਟਾ ਬਾਦਸ਼ਾਹ ਬਸਤੀ ਲਾਲ ਸਿੰਘ ਦਾ ਕੱਲੀ ਦਾ ਹੀ ਖਰਾਬ ਹੋ ਚੁੱਕਾ ਇਸ ਤੋਂ ਅਗਲੇ ਬੰਨੇ ਪਿੰਡ ਕਰੋਮਾ ਜੀ ਕੁੱਤੀ ਵਾਲਾ ਨੇਗਾ ਹੀ ਪਿੰਡ ਜਿਹੜੇ ਗਾਹ ਨੂੰ ਥੱਲੇ ਥੱਲੇ ਸਾਰੇ ਜਿਹੜੇ ਖਰਾਬ ਹੋ ਚੁੱਕੇ ਜੀ ਘਾੜੀ ਪਾਣੀ ਦੀ ਹੈਗੇ ਜੀ ਘਰ ਮੇਰੇ ਪਿੰਡ ਦੇ 4-5 ਘਰ ਆ ਜਿਹੜੇ ਪਾਣੀ ਦੀ ਰੇਪੇਟ ਦੇ ਵਿੱਚ ਆ ਜੀ। ਜੇਕਰ ਸਰਕਾਰ ਦੇ ਵੱਲੋਂ ਕੋਈ ਸੁਣਵਾਈ ਨਹੀਂ ਹੁੰਦੀ ਤੇ ਹੁਣ ਸੰਘਰਸ਼ ਕਮੇਟੀ ਫਿਰ ਅਸੀਂ ਹੜਪੀੜ ਤੇ ਇਸ ਕਮੇਟੀ ਦਾ ਸਹਾਰਾ ਲੈ ਕੇ ਵੱਡਾ ਐਕਸ਼ਨ ਕਰਾਂਗੇ, ਵੱਡਾ ਕੋਈ ਧਰਨਾ ਲਾਵਾਂਗੇ, 54 ਨੰਬਰ ਹਾਈਵੇ ਜਾਮ ਕਰਨਾ ਪਿਆ ਉਹ ਵੀ ਕਰਾਂਗੇ। ਵੇਖੋ ਜੀ ਇਹ ਪਾਣੀ ਆਉਣ ਦੇ ਨਾਲ ਇਹ ਫਲਾਡ ਆਉਣ ਦੇ ਨਾਲ ਅੱਜ ਵਸਤੀ ਲਾਲ ਸਿੰਘ ਲੱਗੇ ਆਪਾਂ ਖੜੇ ਆਂ। ਨਾਲ ਹੀ ਪਿੰਡ ਘੋਮਾ ਜਿੱਥੋਂ ਪੰਨ 2003 ਜੀ ਟੁੱਟਾ। ਇਸ ਪਾਣੀ ਆਉਂਦੇ ਨਾਲ ਤਕਰੀਬਨ ਕੋਈ 2 ਤੋਂ 25000 ਰੁਪਏ ਜਿਹੜਾ ਏਕੜ ਆ ਇਹ ਝੋਨੇ ਦੀਆਂ ਫਸਲਾਂ ਤੁਸੀਂ ਵੇਖ ਸਕਦੇ ਹੋ تباہ ਹੋ ਗਈਆਂ ਵਾ ਤੇ ਬਹੁਤ ਜਿਆਦੀ ਨਲਾਇਕੀ ਹੈ ਜੀ ਪ੍ਰਸ਼ਾਸਨ ਦੀ ਅਸੀਂ ਬਾਰ-ਬਾਰ ਬੇਨਤੀਆਂ ਕਰਦੇ ਰਹੇ ਪ੍ਰਸ਼ਾਸਨ ਨੂੰ ਕਿ ਪਾਣੀ ਦਾ ਪੱਧਰ ਨਾ ਵਧਨ ਦਿੱਤਾ ਜਾਵੇ ਪਾਣੀ ਪ੍ਰੋਪਰ ਤਰੀਕੇ ਨਾਲ ਹੀ ਹਰੀ ਘਾਟ ਤੋਂ ਛੱਡਿਆ ਜਾਵੇ ਕਿਉਂਕਿ ਪਿਛਲੇ ਇਲਾਕੇ ਵੀ ਬਚ ਸਕੇ ਔਰ ਅਗਲਾ ਇਲਾਕਾ ਵੀ ਬਚ ਸਕੇ ਪ੍ਰਸ਼ਾਸਨ ਦੇ ਵੱਲੋਂ ਹੁਣ ਤੱਕ ਕਿਹੋ ਜਿਹਾ ਸਹਿਯੋਗ ਮਿਲਿਆ ਹੈ ਪ੍ਰਸ਼ਾਸਨ ਵੱਲੋਂ ਕੋਈ ਬਹੁਤਾ ਵਧੀਆ ਸਹਿਯੋਗ ਨਹੀਂ ਮਿਲਿਆ ਜੀ ਅਸੀਂ 7ਵੇਂ ਮਹੀਨੇ ਦੀ 7 ਤਰੀਕ ਨੂੰ ਵੀ ਅਸੀਂ ਧਰਨਾ ਲਾਇਆ ਰਿਕੇ ਉਦੋਂ ਵੀ ਪ੍ਰਸ਼ਾਸਨ ਨੇ ਕੋਈ ਬਹੁਤਾ ਵਧੀਆ ਸਹਿਯੋਗ ਨਹੀਂ ਦਿੱਤਾ ਜਿੰਨਾ ਚਿਰ ਅਸੀਂ ਪਰਦੇਸੇ ਧਰਨਾ ਲਾ ਕੇ ਬਿਠੇ ਰਹਿੰਦੇ ਨੇ ਸਾਡੇ ਕਿਸਾਨ ਉਹਨਾਂ ਚਿਰ ਉਹ ਜਿਹੜੇ ਦਰ ਚੁੱਕੇ ਜਾਂਦੇ ਰਹਿਆ ਉਹ ਜਦੋਂ ਸਾਡੇ ਕਿਸਾਨ ਆ ਜਾਂਦੇ ਰਹੇ ਵਿਸ਼ਵਾਸ ਦਿਵਾ ਕੇ ਮਗਰੋਂ ਫੇਰ ਬੰਦ ਕਰੰਦੇ ਰਹਿਆ ਇਹ ਇਹੋ ਕੁਝੀਆਂ ਚਾਲਾਂ ਪ੍ਰਸ਼ਾਸਨ ਸਾਡੇ ਨਾਲ ਹੁਣ ਤੱਕ ਖੇਡਦਾ ਆ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਵਾਰ-ਵਾਰ ਕਰਦੇ ਰਹਾਂ ਤੇ ਡੀਸੀ ਸਾਹਿਬ ਨਾਲ ਵੀ ਸਾਡੀ ਮੀਟਿੰਗ ਹੋਈ ਪੁਰੀਪੁਰ ਦੇ ਐਸਡੀਓ ਸਾਹਿਬ ਨਾਲ ਮੀਟਿੰਗ ਹੋਈ ਔਰ ਬਾਅਦ ਵਿੱਚ ਜਦੋਂ ਪਾਣੀ ਦਾ ਪੱਧਰ ਫੇਰ ਵਧਿਆ ਫੇਰ ਸਾਨੂੰ ਅਸੀਂ ਜਾ ਕੇ ਕਿਹਾ ਐਸਡੀਓ ਸਾਹਿਬ ਨੂੰ ਵੀ ਹਾਈਡੂ ਸਾਹਿਬ ਇਹ ਬਹੁਤ ਜ਼ਿਆਦਾ ਨੁਕਸਾਨ ਹੋਏਗਾ ਤੇ ਜਿਵੇਂ 2023 ਚ ਨੁਕਸਾਨ ਹੋਇਆ ਸੀ ਉਹ ਸਥਿਤੀਆਂ ਬਣਨ ਨੂੰ ਫੇਰ ਤਿਆਰ ਨੇ ਤੇ ਪਾਣੀ ਦਾ ਪੱਧਰ ਜਿਹੜਾ ਹੌਲੀ ਹੌਲੀ ਤਰੀਕੇ ਨਾਲ ਛੱਡਿਆ ਜਾਵੇ ਕਿਉਂਕਿ ਦੋਵੇਂ ਧਰਮ ਦੋਵੇਂ ਇਲਾਕੇ ਬਸ ਬਹੁਤ ਸਾਰੇ ਥਾਵਾਂ ਤੇ ਪੱਥਰ ਜਿਹੜੇ ਸਰਕਾਰ ਦੇ ਵੱਲੋਂ ਲਗਾਏ ਗਏ ਕਿਵੇਂ ਦੇਖਦੇ ਹੋ ਕਿ ਉਹ ਹੋਰ ਲੱਗਣੇ ਚਾਹੀਦੇ ਦੇਖੋ ਜੀ ਪੱਥਰ ਜਿਹੜੀ ਪੱਥਰ ਦੀ ਗੱਲ ਆ ਉਹ ਤਾਂ ਸਾਡੀ ਅੱਜ ਤੋਂ ਅੱਜ ਦੀ ਮੰਗ ਨਹੀਂ ਗਈ ਸਾਡੀ तकरीबन 25 30 ਸਾਲ ਤੋਂ ਸਾਡੇ ਕਿਸਾਨਾਂ ਦੀ ਮੰਗ ਆ ਕਿ ਹਰੀਕੇ ਹੈਡ ਤੋਂ ਲੈ ਕੇ ਖੇਮ ਕਰਨ ਏਰੀਏ ਤੱਕ ਜਿਹੜਾ ਵੀ ਜੇ ਬੰਨ ਦੇ ਅਗਲੇ ਬੰਨੇ ਜਿਹੜਾ ਦਰਿਆ ਵਾਲੀ ਸਾਈਡ ਆ ਬੰਨ ਦੇ ਨਾਲ ਡੂੰਗੀ ਪਟਾਈ ਕਰਕੇ ਇਹਦੇ ਨਾਲ ਪੱਥਰ ਲਵਾਇਆ ਜਾਵੇ ਤੇ ਜਿਹੜੀ ਵੱਡੀ ਮੰਗ ਹੈ ਸਾਡੇ ਕਿਸਾਨਾਂ ਦੀ ਕਿ ਸਰਕਾਰ ਜ਼ਮੀਨ ਅਕਵਾਇਰ ਕਰਕੇ ਤੇ ਇਹਦਾ ਵੱਡੀ ਨਹਿਰ ਬਣਾਈ ਜਾਵੇ ਅਹੀਂ ਦੇ ਸਰਕਾਰ ਨੂੰ ਇਹੋ ਬੇਨਤੀ ਕਰਦੇ ਆ ਸਾਡੀ ਪਹਿਲੀ ਕਵਾਇਰ ਕੀਤੀ ਜਾਵੇ ਸਾਰੀ ਜਾਂ ਇਹਦੇ ਵਿੱਚ ਦੀ ਨਹਿਰ ਕੱਢੀ ਜਾਵੇ ਤੇ ਸਾਨੂੰ ਠੇਕਾ ਦਿੱਤਾ ਜਾਵੇ ਆ 150 ਫੁੱਟ ਦਾ ਸਾਡਾ ਟੋਟਾ ਅਸੀਂ ਡੀਸੀ ਸਾਹਿਬ ਕੋਲੇ ਵਾਰ-ਵਾਰ ਫੇਰੇ ਮਾਰ ਕੇ ਤੇ ਉਹਨੂੰ ਆਖਿਆ ਬੰਦੋ ਉਹਨੇ ਕਹਿ ਵੀ ਦਿੱਤਾ ਕਿ ਸੰਸਾਭ ਨੂੰ ਵੀ ਬੰਦੋ ਇਹਨਾਂ ਦਾ ਟੋਟਾ ਪਰ ਸਾਡੀ ਸੁਣਾਈ ਮਾਸਾ ਨਹੀਂ ਹੋਈ ਸਾਡਾ ਟੋਟਾ ਨਹੀਂ ਬੱਧਾ ਜੇ ਇਹ ਟੋਟਾ ਬੱਧਾ ਦਾ 150 ਫੁੱਟ ਦਾ ਤੇ 800 ਕਿੱਲਾ ਝੋਨਾ ਤਬਾ ਨਹੀਂ ਹੁੰਦਾ ਬਚਾ ਜਾਣਾ ਸਾਡਾ ਅਸੀਂ ਇਹੋ ਮਿਹਰ ਕਰਦੇ ਸਰਕਾਰ ਅੱਗੇ ਵੀ ਆ ਸਾਡਾ ਟੋਟਾ ਬੰਦ ਦੇ 150 ਫੁੱਟ ਦਾ ਇਹੋ ਬੇਨਤੀ ਜੀ ਆ ਜੀ ਖਾਨ ਸਾਡਾ 850 ਕਿੱਲਾ ਝੋਨਾ ਤਬਾਹ ਹੋ ਗਿਆ ਜਿਹੜਾ ਤਿੰਨਾ ਚੋਂ ਮਿੰਡਾਂ ਦਾ ਕਿਹੜੀ ਕਿਹੜੀ ਫਸਲ ਫਸਲ ਝੋਨਾ ਤੇ ਕਮਾੜ ਤੇ ਮੱਕੀ ਤਿੰਨੇ ਚੀਜ਼ਾਂ ਹੀ ਜੀ ਮੰਗਦੇ ਅਸੀਂ ਕਰਦੇ ਉਹ ਵੀ ਸਾਡੀ ਕਣਕ ਨੂੰ ਵੀਜੀ ਜਾਣੀ ਆ ਪਾਣੀ ਵਗੀ ਜਾਣਾ ਪਾਣੀ 4000 ਵੀ ਛੱਡਿਆ ਤਾਂ ਵੀ ਐਂਦੀ ਵਗੀ ਜਾਣਾ 23 ਵਾਲੇ ਜਿਹੜਾ ਬੰਨ ਟੁੱਟਾ ਇਹਨੇ ਨੀਵਾ ਕਰਤਾ ਦਰਿਆ ਵਾਲਾ ਇਹਨੂੰ ਇਹ ਹੁਣ ਪਾਣੀ ਵਗੀ ਜਾਣਾ ਜਿੰਨਾ ਜਿਹੜਾ 150 ਫੁੱਟ ਦਾ ਟੋਟਾ ਨਹੀਂ ਵੱਜਦਾ ਇਹ ਪਾਣੀ ਬੰਦ ਹੋਣਾ ਨਹੀਂ 2000 ਪਾਣੀ ਛੱਡਿਆ ਉਹ ਵੀ ਐਂਦੀ ਤੁਰੇ ਹੋਣਾ ਇਹ ਤਿੰਨਾ ਪਿੰਡਾਂ ਦੇ ਵਿੱਚ ਦੀ ਪਾਣੀ ਜਾਣਾ ਜਾਣਾ ਅੱਗੇ ਅਸੀਂ 6-7 ਲੱਖ ਰੁਪਇਆ ਲਾਇਆ ਸੀ ਹਰ-ਹਰ ਕਿੱਲੇ ਨੂੰ ਲਾ ਕੇ ਪਿਛਲੀ ਨੋਜ ਅਸੀਂ ਵੱਧੀ ਤੇ ਮੁੜ ਕੇ ਠੇਕੇਦਾਰ ਆ ਗਿਆ ਪੱਥਰ ਦੇ ਪੈਸੇ ਆ ਗਏ ਉਹ ਸਾਡੇ ਵਾਲੀ ਜਿਹੜੀ ਨੋਜ ਵਿੱਚੇ ਮਿੱਟੀ ਦੀ ਉਹਨੇ ਗਿਣ ਲਈ ਤੇ ਉੱਥੇ ਮੁੜ ਕੇ ਅਸੀਂ ਅਗਲੇ ਦਾ ਫੇਰ ਨੋਜ ਨੋਜ ਵੱਧੀ ਆਰਜੀ ਤੌਰ ਤੇ ਉਹ ਪਰਸੋਂ ਵੇਰ ਕੇ ਸਾਡੇ ਦਾ ਟੁੱਟ ਗਈ ਆ ਤਿੰਨ ਦਿਨ ਅਸੀਂ ਬੰਨਣ ਲੱਗੇ ਰਹੇ ਆ